ਅਗਲੀਆਂ ਖਬਰਾਂ ਵੱਲ ਚੱਲੀਏ। ਕੁਛ ਕੁ ਬਹੁਤ ਸਾਰੇ ਲੋਕ ਜਿਹੜੇ ਅਮਰੀਕਾ ਕੈਨੇਡਾ 'ਚ ਰਹਿੰਦੇ ਹੈਗੇ ਆ, ਇੱਥੇ ਸਾਰਾ ਕੁਝ ਬਣਾਉਂਦੇ ਆ, ਖਾਂਦੇ ਪੀਂਦੇ ਆ, ਪਰ ਫਿਰ ਵੀ ਕਹਿੰਦੇ ਰਹਿੰਦੇ ਮੇਰਾ ਭਾਰਤ ਮਹਾਨ ਆ। ਕੁਛ ਕੁ ਖਬਰਾਂ ਆਪਾਂ ਤੁਹਾਡੀਆਂ ਉਹਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਕਿ ਕਿਸ ਬਦਮਾਸ਼ੀ ਦੇ ਉੱਤੇ ਜਿਹੜੇ ਆ ਇੰਡੀਆ ਦੇ ਲੀਡਰ ਉਹ ਉਤਰ ਆਏ ਹੋਏ ਹੈਗੇ ਆ। ਸਾਡੇ ਪ੍ਰੈਜ਼ੀਡੈਂਟ ਬਾਈਡਨ ਹੋਣਾ ਵੀ ਜਿਹੜੀ ਇੱਕ ਇਦਾਂ ਦੀ ਸਿਚੁਏਸ਼ਨ 'ਚ ਹੁਣ ਫਸ ਗਏ ਆ। ਇੱਕ ਪਾਸੇ ਤਾਂ ਜੇਕ ਸੁਲੀਵਾਨ ਨੈਸ਼ਨਲ Security Advisor ਪਹੁੰਚੇ ਹੋਏ ਆ ਇੰਡੀਆ ਦੇ ਵਿੱਚ ਤੇ ਉਹ ਪ੍ਰਾਈਮ ਮਿਨਿਸਟਰ ਮੋਦੀ ਹੋਣਾ ਦੀ ਸਰਕਾਰ ਦੇ ਨਾਲ ਡਿਫੈਂਸ ਦੇ ਨਾਲ ਰਿਲੇਟਡ ਟੈਕਨੋਲੋਜੀ ਦੇ ਜੋ ਹੈਗੇ ਆ ਉਹ ਗੱਲਬਾਤ ਕਰ ਰਹੇ ਹੈਗੇ ਆ, ਮੇਬੀ ਕੋਈ ਨਾ ਕੋਈ ਐਗਰੀਮੈਂਟ ਵੀ ਕਰ ਲੈਣ। ਪਰ ਇੱਕ ਅਮਰੀਕਨ ਸਿਟੀਜ਼ਨ ਨੂੰ ਅਮਰੀਕਾ ਦੀ ਧਰਤੀ ਦੇ ਉੱਤੇ ਅਸੈਸੀਨੇਟ, ਕਤਲ ਕਰਨ ਦਾ ਜਿਹੜਾ ਪਲਾਟ ਕਰਨਾ ਆ, ਉਹ ਉਸ ਤੋਂ ਬਚਿਆ ਨਹੀਂ ਜਾ ਸਕਦਾ ਹੈਗਾ। ਨਵੰਬਰ ਮਹੀਨੇ 'ਚ ਯੂਐਸ ਦੇ ਪ੍ਰੋਸੀਕਿਊਟਰਸ ਨੇ ਅਲੈਜ ਕੀਤਾ ਸੀ ਕਿ India security officials directed a plan to kill Sikh leader in New York City. ਸੋ ਇਹ ਸ਼ਰੇਆਮ ਹੁਣ ਕਲੀਅਰ ਹੋ ਚੁੱਕਾ ਹੈ, ਗੁਪਤਾ ਸਾਹਿਬ ਨੂੰ ਚੱਕ ਲਿਆਏ ਹੈਗੇ ਆ ਅਮਰੀਕਾ ਵਾਲੇ ਤੇ ਉਹਨਾਂ ਦਾ ਕੇਸ ਚੱਲ ਰਿਹਾ, ਆਪਾਂ ਤੁਹਾਡੇ ਨਾਲ ਡਿਸਕਸ ਕਰਦੇ ਰਹਿੰਦੇ ਹੈਗੇ ਆ। ਕਹਿੰਦੇ ਵੀ ਇਹ ਜੇ ਯੂਐਸ ਡਿਫੈਂਸ ਐਗਰੀਮੈਂਟ ਕਰਦਾ ਹੈਗਾ ਇੰਡੀਆ ਦੇ ਨਾਲ, ਇਹ ਇੱਕ ਬਹੁਤ ਸਿਗਨੀਫੀਕੈਂਟ ਆਪਸ਼ਨ ਹੋਊਗੀ ਉਸ ਸਮੇਂ ਦੇ ਉੱਤੇ ਜਿਸ ਸਮੇਂ ਦੇ ਉੱਤੇ ਐਨ ਟੌਪ ਦੇ ਉੱਤੇ ਆ ਭਈ ਇੰਡੀਆ ਵਾਲੇ ਅਮਰੀਕਨ ਸਿਟੀਜ਼ਨ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ। ਰਿਕ ਰੋਸੋ ਚੇਅਰ ਹੈਗੇ ਆ ਯੂਐਸ ਇੰਡੀਆ ਪਾਲਿਸੀ ਸਟੱਡੀਜ਼ ਦੇ, ਸੈਂਟਰ ਫਾਰ ਸਟ੍ਰੈਟੇਜਿਕ ਤੇ ਇੰਟਰਨੈਸ਼ਨਲ ਸਟੱਡੀਜ਼ ਦੇ। ਤੇ ਜਿਹੜਾ ਬਾਈਡਨ ਐਡਮਿਨਿਸਟ੍ਰੇਸ਼ਨ ਆ, ਕਹਿੰਦੇ ਪਈ ਇਹ ਇੱਕ ਲਾਅ ਹੈਗਾ ਅਮਰੀਕਾ ਦੇ ਵਿੱਚ, ਉਸ ਨੂੰ ਇਨਵੋਕ ਵੀ ਕਰ ਸਕਦਾ ਹੈਗਾ, ਜਿਹਦੇ ਮੁਤਾਬਕ ਮਿਲਟਰੀ ਦਾ ਜਿਹੜਾ ਕੋਈ ਵੀ ਕੰਟਰੈਕਟ ਆ ਉਹ ਇੰਡੀਆ ਨਾਲ ਨਾ ਹੋਵੇ। ਪਰ ਕਹਿੰਦੇ ਉਹ ਮੈਨੂੰ ਚਾਂਸ ਤਾਂ ਨਹੀਂ ਲੱਗਦਾ। ਇਹ ਜਿਹੜਾ Section 6 of Arm Export Control Act ਹੈਗਾ, ਇਸ ਦੇ ਮੁਤਾਬਕ ਯੂਐਸ ਆਰਮ ਸੇਲਸ ਜਿਹੜੀਆਂ ਉਹਨਾਂ ਮੁਲਕਾਂ ਨੂੰ ਨਹੀਂ ਦਿੱਤੀਆਂ ਜਾ ਸਕਦੀਆਂ ਜਿਹੜੇ ਮੁਲਕ ਲਗਾਤਾਰ, ਜਿਨ੍ਹਾਂ ਦਾ ਕੰਸਿਸਟੈਂਟ ਪੈਟਰਨ ਹੈਗਾ ਇੰਟੀਮੀਡੇਟ ਕਰਨ ਦਾ, ਹਰਾਸ ਕਰਨ ਦਾ ਅਮਰੀਕਾ ਦੇ ਵਿੱਚ ਜਿਹੜੇ ਅਮਰੀਕਨ ਸਿਟੀਜ਼ਨਸ ਆ ਉਹਨਾਂ ਨੂੰ। ਇਹਨਾਂ 'ਚ ਰਸ਼ੀਆ ਵੀ ਆਂਦਾ, ਚਾਈਨਾ ਵੀ ਆਂਦਾ, ਹੁਣ ਇੰਡੀਆ ਦਾ ਨਾਮ ਵੀ ਜਿਹੜਾ ਓਪਨਲੀ ਇਹਦੇ ਵਿੱਚ ਆ ਗਿਆ ਹੈਗਾ ਆ। ਸੋ ਗਵਰਨਮੈਂਟ ਅਕਾਊਂਟੇਬਿਲਟੀ ਆਫਿਸ ਰਿਪੋਰਟ ਵੱਲੋਂ ਇਹ ਜਿਹੜਾ ਦੱਸਿਆ ਜਾ ਰਿਹਾ ਹੈਗਾ ਵੀ ਇਦਾਂ ਦੀ ਜਿਹੜੀ ਸਿਚੁਏਸ਼ਨ ਆ ਉਹ ਵੀ ਬਣ ਸਕਦੀ ਹੈਗੀ ਆ। ਇਸ ਟਾਈਮ ਦੇ ਉੱਤੇ ਕਹਿੰਦੇ ਪਈ ਜਿਹੜਾ ਐਕਸਟਰਾ ਜੁਡੀਸ਼ੀਅਲ ਕਿਲਿੰਗ ਯੂਐਸ ਦੀ ਧਰਤੀ ਦੇ ਉੱਤੇ ਇੰਡੀਆ ਨੇ ਜੋ ਕੋਸ਼ਿਸ਼ ਕੀਤੀ ਆ, ਉਹਦੇ ਨਾਲ ਜਿਹੜਾ ਆਰਮ ਸੇਲ ਦਾ ਇੰਪੈਕਟ ਆ, ਉਹ ਉਹਦੇ ਅਸਰ ਹੋ ਸਕਦਾ ਹੈਗਾ। ਹੁਣ ਦੇਖਣਾ ਇਹ ਆ ਵੀ ਅਮਰੀਕਾ ਦੀ ਸਰਕਾਰ ਇੱਕ ਪਾਸੇ ਤਾਂ ਪੂਰਾ ਸਿੱਖਾਂ ਦੇ ਨਾਲ ਸਾਥ ਦੇ ਰਹੀ ਹੈਗੀ ਆ, ਦੂਸਰੇ ਪਾਸੇ ਜਿਹੜਾ ਆ ਆਪਣਾ ਕੰਟਰੈਕਟ ਵੀ ਡਿਫੈਂਸ ਦਾ ਸਾਈਨ ਕਰਨ ਜਾ ਰਹੀ ਹੈਗੀ ਆ। ਸੋਮਵਾਰ ਨੂੰ ਸੈਨੇਟਰ ਕ੍ਰਿਸ ਵੈਨ ਹੋਲਨ, ਜੋ ਡੈਮੋਕ੍ਰੇਟ ਹੈਗੇ ਮੈਰੀਲੈਂਡ ਦੇ, ਤੇ ਉਹਨਾਂ ਦੇ ਨਾਲ ਚਾਰ ਹੋਰ ਸੈਨੇਟਰ, ਉਹਨਾਂ ਨੇ ਇਹ ਕਿਹਾ ਵੀ ਸਾਨੂੰ ਇੱਕ ਸਟਰੋਂਗ ਡਿਪਲੋਮੈਟਿਕ ਰਿਸਪਾਂਸ ਦੇਣਾ ਚਾਹੀਦਾ ਆ। ਸੈਕਟਰੀ ਆਫ ਸਟੇਟ ਟੋਨੀ ਬਲਿੰਕਨ ਉਹਨਾਂ ਨੂੰ ਉਹਨਾਂ ਨੇ ਲਿਖ ਕੇ ਇਹ ਪੱਤਰ ਲਿਖਿਆ ਹੈਗਾ, ਜਿਹਦੇ ਵਿੱਚ ਉਹ ਇੰਡੀਆ ਵਾਲਿਆਂ ਨਾਲ ਗੱਲ ਕਰਨ ਵੀ ਭਾਈ ਇਹ ਕੀ ਕਾਰਨ ਆ ਵੀ ਤੁਸੀਂ ਜਿਹੜੇ ਅਮਰੀਕਨ ਸਿਟੀਜ਼ਨ ਨੂੰ ਅਮਰੀਕਾ ਦੇ ਵਿੱਚ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਤੇ ਇੱਕ ਉਹ ਕਹਿੰਦੇ ਵੀ ਇਹ ਨਾ ਸੋਚਣ ਵੀ ਤੁਸੀਂ ਅਮਰੀਕਾ ਦੇ ਵਿੱਚ ਕਿਸੇ ਨੂੰ ਮਾਰ ਕੇ ਤੇ ਗੈਟ ਅਵੇ ਹੋ ਜਾਓਗੇ, ਇਹ ਇਦਾਂ ਨਹੀਂ ਅਸੀਂ ਹੋਣ ਦੇਣਾ ਹੈਗਾ। ਸੋ ਇਨਸਾਈਡ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਬਹੁਤ ਸਾਰੇ ਜਿਹੜੇ ਸੈਨੇਟਰ ਜਾਂ ਕਾਂਗਰਸਮੈਨ ਆ, ਉਹ ਇਸ ਚੀਜ਼ ਦੇ ਉਲਟ ਵੀ ਹੈਗੇ ਆ। ਦੂਸਰੇ ਪਾਸੇ ਉਹ ਬਿਜ਼ਨਸ ਦੀ ਜਿਹੜੀ ਡੀਲਿੰਗ ਵੀ ਕਰ ਰਹੇ ਹੈਗੇ ਆ। ਤੇ ਤੀਸਰਾ ਜਿਹੜੇ ਆ ਹੁਣ ਆਪਣੀ ਜਿਹੜੀ ਕੌਮ ਆ ਉਹ ਕੀ ਕਰ ਰਹੀ ਹੈਗੀ ਆ ਵੀ ਫੇਸਬੁੱਕ ਦੇ ਉੱਤੇ ਮੱਗੇ ਹੀ ਮਾਰ ਰਹੇ ਹੈਗੇ ਆ ਜਾਂ ਕਹਿ ਰਹੇ ਆ ਵੀ ਜੀ ਸਰਪੰਚ ਨੇ ਚੱਕ ਲਿਆ ਗੁਪਤਾ ਜਾਂ ਆਪਾਂ ਕੁਛ ਕਰ ਵੀ ਰਹੇ ਆ। ਦੇਖੋ, ਜਿੱਥੇ ਤੱਕ ਪੈਸੇ ਦੀ ਗੱਲਬਾਤ ਆ, ਅਮਰੀਕਾ ਨੂੰ ਜਿੱਥੋਂ ਪੈਸਾ ਮਿਲਦਾ ਇਹਨਾਂ ਨੇ ਡਿਫੈਂਸ ਦੇ ਕੰਟਰੈਕਟ ਕਰਨੇ ਹੈਗੇ ਆ। ਦੂਜੇ ਪਾਸੇ ਹੁੰਦਾ ਮੇਨ ਪੁਆਇੰਟ ਜਿਹੜਾ ਵੋਟਾਂ ਦਾ। ਜਦੋਂ ਪਤਾ ਵੋਟਾਂ ਤਾਂ ਅਮਰੀਕਨ ਸਿਟੀਜ਼ਨਾਂ ਨੇ ਪਾਣੀਆਂ ਨਾ, ਵੋਟਾਂ ਤਾਂ ਇੰਡੀਆ ਵਾਲਿਆਂ ਨੇ ਨਹੀਂ ਪਾਣੀਆਂ ਹੈਗੀਆਂ। ਸੋ ਆਪਣੇ ਆਪਣੇ ਸੈਨੇਟਰ ਕਾਂਗਰਸਮੈਨ ਨੂੰ ਕੰਟੈਕਟ ਕਰੋ ਇਮੀਡੀਏਟਲੀ ਤੇ ਉਹਨਾਂ ਨੂੰ ਕਹੋ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਵਾਲਾ ਜਿਹੜਾ ਬਿੱਲ ਹੈਗਾ ਉਸ ਨੂੰ ਜਲਦੀ ਤੋਂ ਜਲਦੀ ਪਾਸ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਦੁਨੀਆ ਦੀ ਸਰਕਾਰ ਕਿਸੇ ਵੀ ਅਮਰੀਕਨ ਸਿਟੀਜ਼ਨ ਨੂੰ ਅਮਰੀਕਾ ਦੀ ਧਰਤੀ ਦੇ ਉੱਤੇ ਇੰਟੀਮੀਡੇਟ ਨਾ ਕਰ ਸਕੇ, ਮਾਰ ਨਾ ਸਕੇ।
ਜੀ ਬਿਲਕੁਲ। ਭਾਰਤ ਦੇ ਦੁਆਰਾ ਇਦਾਂ ਦੀਆਂ ਜਿਹੜੀਆਂ ਕਰਤੂਤਾਂ ਆ ਉਹ ਕੱਲੀਆਂ ਇੱਥੇ ਤੱਕ ਹੀ ਸੀਮਤ ਨਹੀਂ ਆ, ਉਹ ਹੋਰ ਵੀ ਬਹੁਤ ਸਾਰੇ ਮੁਲਕਾਂ ਦੇ ਵਿੱਚ ਅਜਿਹਾ ਹੀ ਕਰਤੂਤਾਂ ਕਰਦਾ ਆ ਰਿਹਾ ਆ।